ਇਹਦੇ 'ਚ ਕੀ ਹੁੰਦਾ, ਲੋਕਾਂ ਤੇ ਮੁਲਾਜ਼ਮਾਂ ਦੇ ਭਲੇ ਵਾਸਤੇ ਕੀ ਹੈ, ਜਦੋਂ ਟਰੈਵਲ ਏਜੰਟ ਦੇ ਮੁਲਾਜ਼ਮ ਆਪਣੀ ਅਸਲੀ ਪਛਾਣ ਦੱਸਣਗੇ ਗਾਹਕ ਨੂੰ, ਤਾਂ ਉਹ ਬੌਸ ਦੇ ਗੁੰਮਰਾਹ ਹੋ ਕੇ ਲਾਲਚ ਵਿੱਚ ਝੂਠੀਆਂ ਵਾਅਦੇ ਨਹੀਂ ਕਰਨਗੇ। ਹੁਣ ਹੁੰਦਾ ਕੀ ਹੈ, ਟਰੈਵਲ ਏਜੰਟ ਠੱਗੀ ਮਾਰ ਕੇ ਭੱਜ ਗਿਆ, ਜਦੋਂ FIR ਦਰਜ ਹੁੰਦੀ ਹੈ, ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਗਾਹਕ ਨੂੰ ਦੱਸਿਆ ਮੇਰਾ ਨਾਮ ਜਤਿੰਦਰ ਸਿੰਘ ਹੈ, FIR 'ਚ ਨਾਮ ਜਤਿੰਦਰ ਸਿੰਘ ਦਾ ਆ ਜਾਂਦਾ। ਹੁਣ ਸਤਨਾਮ ਸਿੰਘ ਸਾਹਮਣੇ ਘੁੰਮਦਾ ਰਿਹਾ, ਮੈਨੂੰ ਅਰੈਸਟ ਨਹੀਂ ਕਰ ਸਕਦੀ ਪੁਲਿਸ। ਕੰਮ ਕਰਦਾ ਤੂੰ MLA election ਲੜ। ਇਹਦਾ ਮਤਲਬ ਜਿਹੜੀ ਪੁਰਾਣੀਆਂ ਪਾਰਟੀਆਂ ਨੇਤਾ ਸੀ, ਉਹਨਾਂ ਦੇ ਜਿਹੜੇ ਫੰਡ ਵੀ ਇਹ ਦਿੰਦੇ ਆ ਟਰੈਵਲ ਏਜੰਟ, ਉਹਨਾਂ ਦੀ ਵੀ ਰੈਲੀਆਂ 'ਚ ਭੀੜ ਵੀ ਦਿਖਾਉਂਦੇ ਆ। ਪਰ ਇਹ MLA ਹੁਣ ਸਰਕਾਰਾਂ ਨਵੀਆਂ ਬਣੀਆਂ, ਇਹਨਾਂ ਦੇ ਜਿੱਦਾਂ ਪੰਜਾਬੀ 'ਚ ਕਹਿੰਦੇ ਬਹੁਤਿਆਂ ਦੇ ਖੂਨ ਮੂੰਹ ਨਹੀਂ ਲੱਗਿਆ। ਹੁਣ ਮੈਨੂੰ ਇਹ ਫਾਇਦਾ ਹੋ ਗਿਆ 2 ਸਾਲ 'ਚ, ਮੈਂ ਹਾਈਲਾਈਟ ਨਹੀਂ ਕਰਦਾ, ਪੂਰੇ ਪੰਜਾਬ ਦੇ ਜਿੰਨੇ MLA ਆ, ਜਿਨ੍ਹਾਂ ਦੇ ਨਾਲ ਠੱਗੀ ਚੰਡੀਗੜ੍ਹ ਮੋਹਾਲੀ 'ਚ ਹੋਈ ਹੈ ਜਾਂ ਕਈ ਹੋਰ ਪਾਸੇ ਵੀ ਹੋਈ ਹੈ, ਉਹ ਸਰਕਾਰ ਰਾਹੀਂ ਭੇਜਦੇ ਆਪਣੇ ਬੰਦੇ ਕੋਲ ਕੁਝ ਕਈ।
ਬਿਲਕੁਲ ਸਰ, ਆਪਾਂ ਲਾਸਟ ਸਵਾਲ ਹੈ ਤੁਹਾਨੂੰ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਐਵੇਂ ਦਾ ਅਸੀਂ ਕਾਨੂੰਨ ਬਣਾਤਾ ਕਿ ਪ੍ਰਾਪਰਟੀ ਵੀ ਅਟੈਚ ਹੋਏਗੀ ਵੱਡੇ ਜਿਹੜੇ ਡੀਲਰ ਨੇ। ਉਹ ਕਾਨੂੰਨ ਬਾਰੇ ਤੁਹਾਨੂੰ ਨੌਲੇਜ ਹੈ ਮਾੜੀ ਮੋਟੀ?
ਦੇਖੋ, ਹੁਣ ਮੈਂ ਪਹਿਲੇ ਹੀ ਗੱਲ ਦੱਸਦਾ ਸੀ ਵੀ ਹੁਣ ਜਿਹੜੇ ਮੈਂ ਫੋਨ ਤੇ ਗੱਲ ਉਹਦੇ ਨਾਲ ਕਈ ਵਾਰੀ ਹੋਈ ਹੈ, ਕੋਈ ਕੁੜੀ ਮੰਨ ਲਓ ਹੁਣ ਮੈਂ ਟਰੈਵਲ ਏਜੰਟ ਦੇ ਦਫ਼ਤਰ ਜਾਂਦਾ, ਮੈਂ ਇੱਕ ਵਾਰੀ ਭੀੜ ਇਕੱਠੀ ਕਰਕੇ ਲੈ ਜਾਵਾਂਗਾ 150 ਮੁੰਡਿਆਂ ਦੇ, ਮੈਂ ਡਰਾ ਲਾਂਗਾ ਟਰੈਵਲ ਏਜੰਟ ਨੂੰ, ਬਾਅਦ ਤਾਂ ਮੈਂ ਤਾਂ ਇਕੱਲਾ ਹੀ ਘੁੰਮਣਾ, ਮੈਂ ਕਿਹੜਾ ਸਿਕਿਉਰਿਟੀ ਲਈ ਘੁੰਮਦਾ, ਉਹਨਾਂ ਕੋਲ ਬਾਉਂਸਰ ਹੈ। ਫਿਰ ਸ਼ੇਰ ਨੂੰ ਸਵਾ ਸ਼ੇਰ ਵੀ ਮਿਲ ਸਕਦਾ, ਉਹ ਪੇਡ ਵਰਕਰ ਹੈ, ਮੈਨੂੰ ਕੁੱਟ ਦੇਣਗੇ। ਉਹਨਾਂ ਕੋਲ ਸ਼ਾਤਰ ਕੁੜੀਆਂ ਵੀ ਐ, ਮੈਨੂੰ ਕਿਸੇ ਸੈਕਸ ਸਕੈਂਡਲ ਫਸਾ ਦੇਣਗੀਆਂ, ਮੈਂ ਉੱਥੇ ਜਾਵਾਂਗਾ ਆਪਣੇ ਕੱਪੜੇ ਫਾੜ ਲੈਣਗੀਆਂ। ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ। ਮੇਰੇ ਬੈਂਕ ਅਕਾਊਂਟ 'ਚ ਪੈਸੇ ਪਾ ਦੇਣਗੇ, ਮੈਨੂੰ ਬਲੈਕ, ਕਿਉਂਕਿ ਪੁਲਿਸ ਵਾਲੇ ਵੀ ਦੁਖੀ ਆ ਸਾਡੇ ਕੋਲੋਂ, ਤਾਂ ਬਲੈਕਮੇਲਿੰਗ ਦੇ ਚੱਕਰ ਫਸਾ ਦੇਣਗੇ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਨੂੰ ਦੂਰੀ ਬਣਾ ਕੇ ਰੱਖਣੀ ਹੁੰਦੀ ਆ। ਦੂਜੀ ਗੱਲ, ਮੇਰੀ ਇਹ ਕੋਸ਼ਿਸ਼ ਹੈ, ਮੈਂ ਕਦੇ ਵੀ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਭਾਨਾ ਸਿੱਧੂ ਮਾਮਲੇ ਤੋਂ ਬਾਅਦ ਲੋਕ ਜਾਗਰੂਕ ਹੋਏ ਨੇ ਕਿ ਜਿਹੜੇ ਟਰੈਵਲ ਏਜੰਟ ਠੱਗੀਆਂ ਲਾਉਂਦੇ ਨੇ ਉਹਨਾਂ ਨੂੰ ਨੱਥ ਕਿਵੇਂ ਪਾਈ ਜਾਵੇ। ਤੁਸੀਂ ਵੇਖਿਆ ਹੋਣਾ ਕਿ ਲੁਧਿਆਣਾ, ਪਟਿਆਲਾ, ਮੋਹਾਲੀ ਬਹੁਤ ਸਾਰੇ ਲੋਕ ਟਰੈਵਲ ਏਜੰਟਾਂ ਦੇ ਦਫ਼ਤਰ ਦੇ ਬਾਹਰ ਰੋਸ ਵਿਖਾਵੇ ਕਰਨ ਲੱਗੇ ਨੇ ਤੇ ਇਹ ਵੀ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੌਰਾਨ ਮੋਹਾਲੀ ਦੇ ਵਿੱਚ ਵੱਡੀ ਪੱਧਰ ਤੇ ਰੋਸ ਵਿਖਾਵੇ ਹੋਣਗੇ। ਇੱਕ ਕੋਈ ਪੰਜਾਬੀ ਫਿਲਮੀ ਕਲਾਕਾਰ ਹੈ, ਉਹਦੀ ਵੀ ਇੱਕ ਏਜੰਸੀ ਹੈ, ਉਹਦੇ ਖਿਲਾਫ ਵੀ ਲੋਕ ਉੱਠ ਖੜ੍ਹੇ ਹੋਏ ਨੇ। ਪਤਾ ਲੱਗਿਆ ਕਿ 10-10 ਲੱਖ ਦਾ 40 ਲੱਖ ਦੀ ਠੱਗੀ ਨੌਜਵਾਨਾਂ ਜੋ ਫਤਿਹਗੜ੍ਹ ਸਾਹਿਬ ਦੇ ਨੇ ਉਹਨਾਂ ਨਾਲ ਲਗਾਈ ਹੈ। ਸੋ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਭਾਨਾ ਸਿੱਧੂ ਭਾਵੇਂ ਜੇਲ੍ਹ ਦੇ ਵਿੱਚ ਠੰਡੀਆਂ ਰਾਤਾਂ ਦੇ ਵਿੱਚ ਆਪਣੇ ਹੱਡ ਠਾਰਦਾ ਹੈ, ਪਰ ਉਹਦੀ ਇਹ ਕੁਰਬਾਨੀ ਅਜਾਈਂ ਨਹੀਂ ਜਾਏਗੀ। ਉਹਦੀ ਮਿਹਨਤ ਕਾਰਨ ਲੋਕ ਜਾਗਰੂਕ ਹੋਏ ਨੇ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਇਹ ਵੀ ਅਕਸਰ ਮੋਹਾਲੀ ਦੇ ਵਿੱਚ ਠੱਗ ਟਰੈਵਲ ਏਜੰਟਾਂ ਖਿਲਾਫ ਇੱਕ ਠੋਕ ਕੇ ਬੋਲਦੇ ਨੇ, ਫੇਸਬੁੱਕ ਤੇ ਲਾਈਵ ਹੋ ਕੇ ਉਹਨਾਂ ਦਾ ਜਲੂਸ ਕੱਢਦੇ ਨੇ, ਬਹੁਤ ਸਾਰਿਆਂ ਤੋਂ ਪੈਸੇ ਵੀ ਮੁੜਵਾਉਂਦੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਵਾਕਈ ਗੱਲ ਸ਼ੁਰੂ ਹੋਈ ਹੈ ਪੈਸੇ ਮੁੜਾਉਣ ਵਾਲੀ। ਸਰਕਾਰ ਦਾ ਜਿਹੜੀ ਭੂਮਿਕਾ ਸੀ ਉਹ ਲੋਕ ਖੁਦ ਹੁਣ ਆਪਣੇ ਹੱਥਾਂ ਦੇ ਵਿੱਚ ਲੈ ਕੇ ਜਾਂ ਸਮਾਜ ਸੇਵੀ ਅੱਗੇ ਆਏ ਨੇ, ਸਰਕਾਰ ਪਿੱਛੇ ਹਟ ਗਈ ਆ। ਗੱਲ ਕਰਦੇ ਹਾਂ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ
ਸਤਨਾਮ ਜੀ, ਕਾਫੀ ਮਾਮਲਾ ਉਜਾਗਰ ਹੋਇਆ ਸੀ ਭਾਨੇ ਸਿੱਧੂ ਤੋਂ ਬਾਅਦ।
ਜੀ। ਜੀ ਜੀ
ਚਾਹੀਦਾ ਤਾਂ ਸੀ ਸਰਕਾਰ ਦਾ ਫਰਜ਼ ਬਣਦਾ ਕਿ ਸਰਕਾਰ ਖੁਦ ਟਰੈਵਲ ਏਜੰਟ ਜਿਹੜੇ ਠੱਗ ਨੇ ਉਹਨਾਂ ਨੂੰ ਨਕੇਲ ਪਾਉਂਦੀ, ਪਰ ਸਰਕਾਰ ਨੇ, ਮੁੱਖ ਮੰਤਰੀ ਨੇ ਬਿਆਨ ਤਾਂ ਦੇਤੇ, ਅੱਗੇ ਅਮਲੀ ਤੌਰ ਤੇ ਕੋਈ ਨਜ਼ਰ ਨਹੀਂ ਆ ਰਿਹਾ।
ਜੀ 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 ਜੀ
ਤੁਸੀਂ ਦੱਸੋ, ਤੁਸੀਂ ਵੀ ਐਵੇਂ ਦੇ ਤੁਹਾਡਾ ਠੱਗਾਂ ਨਾਲ ਵਾਹ ਪੈਂਦਾ ਟਰੈਵਲ ਏਜੰਟਾਂ ਨਾਲ, ਇਹ ਤੁਹਾਨੂੰ ਵੀ ਕਈ ਵਾਰ ਪਰੇਸ਼ਾਨ ਕਰਦੇ ਆ।
ਜੀ ਜੀ ਜੀ।
ਮਾਮਲਾ ਕੀ ਹੈ ਤੇ ਇਹ ਠੱਗੀ ਠੋਰੀ ਰੁਕੇਗੀ ਕਿਵੇਂ?
ਦੇਖੋ, ਪਹਿਲੀ ਗੱਲ ਤਾਂ ਲੋਕ ਗਲਤ ਹੈ। ਜਦੋਂ ਤੁਸੀਂ ਬਿਨਾਂ ਕਿਸੇ ਜਾਂਚ ਪੜਤਾਲ ਤੋਂ, ਬਿਨਾਂ ਕਿਸੇ ਸੋਚੇ ਸਮਝੇ ਕਿਸੇ ਦੇ ਬੈਂਕ ਖਾਤੇ 'ਚ ਜਾਂ ਕੈਸ਼ ਦੇ ਦਿੰਦੇ 20 ਲੱਖ, 50 ਲੱਖ, ਉਦੋਂ ਤੁਸੀਂ ਪੁੱਛਦੇ ਨਹੀਂ। ਜਿਹੜੇ ਪੰਜਾਬ ਦਾ ਯੂਥ ਹੈ, ਸਟੱਡੀ ਵੀਜ਼ੇ ਵਾਲੇ, ਆਈਲੈਟਸ ਕੀਤੀ ਹੁੰਦੀ, ਅੰਗਰੇਜ਼ੀ ਫਟਰ ਫਟਰ ਮਾਰਦੇ ਆ, ਉਹ ਮਾਂ-ਬਾਪ ਅਨਪੜ੍ਹ ਹੁੰਦੇ ਆ, ਉਹ ਆੜ੍ਹਤੀਆਂ ਕੋਲੋਂ ਪੈਸੇ ਚੱਕ ਕੇ ਦਿੰਦੇ ਨੇ, ਕੋਈ ਬੱਚੇ ਗਲ ਪੁੱਠਾ ਦਿੰਦੇ, ਬਾਪੂ ਮੈਂ ਤਾਂ ਜਾਣਾ ਕੈਨੇਡਾ, ਅਮਰੀਕਾ, ਇੰਗਲੈਂਡ, ਦੇ ਪੈਸੇ। ਤੇ ਜੇ ਮਾਂ-ਬਾਪ ਅਨਪੜ੍ਹ ਹੈ, ਉਹਨਾਂ ਨੂੰ ਨਹੀਂ ਸਮਝ ਇਸ ਗੱਲ ਦੀ। ਜਿਹੜੇ ਆਈਲੈਟਸ ਕੀਤੀ ਹੈ, ਉਹ ਗੂਗਲ ਤੇ ਸਰਚ ਕਿਉਂ ਨਹੀਂ ਕਰਦੇ? ਉਹ ਕੈਨੇਡਾ ਦੀ ਐਮਬੈਸੀ, ਨਿਊਜ਼ੀਲੈਂਡ ਦੀ ਨਹੀਂ ਕਰਦੇ? ਇੱਥੇ ਲੋਕ ਗਲਤ ਹੈ। ਤੇ ਜਿਹੜੇ ਕਿ ਲੋਕ ਪੈਸੇ ਬਣਵਾਉਣ ਵਾਸਤੇ ਕਦੋਂ ਆਉਂਦੇ ਆ? ਲੋਕਾਂ ਨੂੰ ਜਦੋਂ ਠੱਗੀ ਹੋ ਜਾਂਦੀ ਹੈ, ਫਿਰ ਵੀ ਉਹਨਾਂ ਦਾ ਇਹ ਮਕਸਦ ਹੁੰਦਾ ਵੀ ਇਹਨੂੰ ਮੈਂ ਜੇਲ੍ਹ ਭੇਜਣਾ ਟਰੈਵਲ ਏਜੰਟ ਨੂੰ, ਮੈਂ ਉਹਦੀ ਪੁਲਿਸ ਨੂੰ ਸ਼ਿਕਾਇਤ ਕਰਦਾ, ਮੈਂ ਇਹਨੂੰ ਜੇਲ੍ਹ ਭੇਜ ਕੇ ਹਟਾਂਗਾ ਤਾਂ ਕਿ ਹੋਰ ਲੋਕਾਂ ਨਾਲ ਠੱਗੀ ਨਾ ਹੋਵੇ। ਉਹਨਾਂ ਦਾ ਇੰਨਾ ਹੁੰਦਾ ਯਾਰ ਮੇਰੇ ਪੈਸੇ ਮਿਲ ਜਾਣਾ। ਉਹ ਪੈਸੇ ਭਾਵੇਂ ਪੁਲਿਸ ਰਾਹੀਂ ਮਿਲਣ, ਭਾਵੇਂ ਸਤਨਾਮ ਦਾ ਰਾਹੀਂ ਮਿਲਣ, ਭਾਵੇਂ ਕਿਸੇ ਭਾਨੇ ਸਿੱਧੂ ਰਾਹੀਂ ਮਿਲਣ, ਉਹਨਾਂ ਵਾਸਤੇ ਉਹ ਰੱਬ ਹੈ ਤੇ ਉਹ ਉਹਨਾਂ ਦਾ ਮਕਸਦ ਸਿਰਫ ਪੈਸਾ ਲੈਣਾ ਹੁੰਦਾ।
ਓਕੇ।
ਜੀ।
ਪਰ ਪੈਸੇ ਹੀ ਵੱਡੀ ਚੀਜ਼ ਹੈ ਨਾ, ਜਿਹੜੇ ਬੰਦੇ ਨੇ ਕਰਜ਼ਾ ਚੱਕ ਕੇ ਪੈਸਾ ਲਿਆ, ਉਹਨੂੰ ਤਾਂ ਪਹਿਲਾਂ ਕਿ ਯਾਰ ਕਰਜ਼ੇ ਦੀ ਕਿਸ਼ਤ ਵਧ ਰਹੀ ਹੈ, ਪੈਸੇ ਮੋੜ ਦਈਏ। ਇਸ ਕਰਕੇ ਹੁਣ ਜਦੋਂ
ਦੇਖੋ, ਏਦਾਂ ਬਿਲਕੁਲ ਠੀਕ ਹੈ ਗੱਲ, ਪਰ ਪੰਜ ਉਂਗਲਾਂ ਬਰਾਬਰ ਨਹੀਂ। ਮੇਰੇ ਕੋਲ ਐਦਾਂ ਦੇ ਬੰਦੇ ਆਏ ਜਿਨ੍ਹਾਂ ਨੂੰ ਅਸੀਂ ਮੋਟੀਵੇਟ ਕੀਤਾ ਕਿ ਤੇਰੇ ਪੈਸੇ ਮਿਲਣਗੇ, ਇੰਨੀ ਦੇਰ ਹੋ ਗਈ ਫਸੇ, ਸਾਲ ਹੋਰ ਸਹੀ, ਪਰ ਇਹਦੀ ਦੁਕਾਨਦਾਰੀ ਬੰਦ ਕਰਾ। ਅਸੀਂ ਕਿੰਨੀਆਂ ਕੰਪਨੀਆਂ ਦੇ ਖਿਲਾਫ FIR ਦਰਜ ਕਰਾ ਕੇ ਉਹਨੂੰ ਜੇਲ੍ਹ ਭੇਜਿਆ। ਜੇਲ੍ਹ ਭੇਜਣ ਵਾਸਤੇ ਐਂਟੀਸਿਪੇਟਰੀ ਬੇਲ ਵੀ ਰੁਕਵਾਈ ਹੈ, ਜੇਲ੍ਹ ਜਾਣ ਤੋਂ ਪਹਿਲਾਂ ਅਰੈਸਟ ਵੀ ਪਵਾਈ ਹੈ, ਟਰੈਪ ਲਵਾ ਕੇ ਪੁਲਿਸ ਨਾਲ ਮਿਲ ਕੇ, ਤੇ ਹਾਈ ਕੋਰਟ ਤੱਕ ਉਹਨੇ ਜ਼ਮਾਨਤਾਂ ਕੈਂਸਲ ਕਰਾਉਣ ਵਾਸਤੇ ਵਕੀਲ ਖੜੇ ਕੀਤੇ ਆ।
ਮੋਹਾਲੀ ਦੇ ਵਿੱਚ ਕਹਿੰਦੇ ਕੁਝ ਠੱਗ ਟਰੈਵਲ ਏਜੰਟ ਭੱਜ ਵੀ ਗਏ ਨੇ ਦਫ਼ਤਰ ਬੰਦ ਕਰਕੇ।
ਨਹੀਂ, ਆਪਾਂ ਕੱਲਾ ਮੋਹਾਲੀ ਤੇ ਫੋਕਸ ਨਾ ਕੀਤੀ, ਸਾਡੇ ਕੋਲ ਹਾਂ, ਬਿਲਕੁਲ ਜੀ।
ਚਲੋ,
ਮੈਂ ਪਿਛਲੇ 10 ਸਾਲ ਤੋਂ ਟਰੈਵਲ ਏਜੰਟਾਂ ਖਿਲਾਫ ਬਹੁਤ ਕੰਮ ਕਰ ਰਿਹਾ। 200 ਕਰੋੜ ਤੋਂ ਉੱਪਰ ਤੁਸੀਂ ਇੱਕ ਵਾਰੀ ਇੰਟਰਵਿਊ ਕੀਤੀ, ਆਪਾਂ ਕਢਵਾ ਚੁੱਕੇ ਹਾਂ, ਹੋ ਸਕਦਾ ਹੁਣ ਵੱਧ ਗਏ ਹੋਣ। ਤੇ ਪੂਰੇ ਪੰਜਾਬ ਦੇ ਵਿੱਚੋਂ, ਹਰਿਆਣੇ ਚੋਂ, ਚੰਡੀਗੜ੍ਹ ਚੋਂ ਠੱਗੀ ਦਾ ਧੰਦਾ ਇਹ ਚੱਲਦਾ, ਸਾਡੇ ਕੋਲ ਲੋਕ ਸੰਪਰਕ ਕਰਦੇ ਆ ਤੇ ਠੱਗੀ ਦਾ ਧੰਦਾ ਤਾਂ ਬਹੁਤ ਹੈ। ਮੁੱਖ ਮੰਤਰੀ ਪੰਜਾਬ ਨੂੰ, ਮੌਜੂਦਾ ਨੂੰ ਤੇ ਪਿਛਲੇ ਮੁੱਖ ਮੰਤਰੀ ਨੂੰ ਅਸੀਂ ਸੁਝਾਅ ਵੀ ਲਿਖ ਕੇ ਭੇਜੇ ਵੀ ਇਸ ਤਰੀਕੇ ਨਾਲ ਠੱਗੀ ਠੋਰੀ ਤੇ ਕਾਬੂ ਪਾਇਆ ਜਾਂਦਾ। ਉਸ ਸੁਝਾਅ ਤੇ ਨਾ ਪਿਛਲੀ ਸਰਕਾਰ ਨੇ ਅਮਲ ਕੀਤਾ, ਨਾ ਇਸ ਸਰਕਾਰ ਨੇ ਅਮਲ ਕੀਤਾ। ਜੇ ਉਹਨਾਂ ਸੁਝਾਵਾਂ ਤੇ ਅਮਲ ਕਰ ਲਿਆ ਜਾਵੇ ਤਾਂ ਸਰਕਾਰ ਨੱਥ ਪਾ ਸਕਦੀ ਹੈ।
ਪਰ ਕੁਝ ਜਿਹੜੇ ਠੱਗ ਟਰੈਵਲ ਏਜੰਟ ਨੇ ਜਾਂ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਸਤਨਾਮ ਸਿੰਘ ਵੀ ਹਿੱਸਾ ਪੱਤੀ ਲੈਂਦਾ।
ਹਾਂ, ਬਿਲਕੁਲ ਬਿਲਕੁਲ ਠੀਕ ਹੈ ਜੀ। ਸੋ ਬਿਲਕੁਲ ਇਹ ਗੱਲ ਨਹੀਂ, ਇਹ ਗੱਲ ਲੋਕਾਂ ਦਾ ਕਹਿਣਾ ਠੀਕ ਹੈ, ਲੋਕ ਕਹਿ ਸਕਦੇ ਆ, ਪਰ ਮੈਂ ਇੱਕ ਗੱਲ ਦੱਸਦਾ ਕਿ ਜਦੋਂ 2014 ਚ, ਸੌਰੀ 4 ਚ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਸੀ, 2004 ਚ ਇੱਕ ਜਿਹੜਾ EWS scam ਹੈ 1 ਲੱਖ ਕਰੋੜ ਦਾ ਐਕਸਪੋਜ਼ ਕੀਤਾ ਸੀ, ਉਦੋਂ CM ਨਾਲ ਟੱਕਰ ਹੋ ਗਈ ਜੀ, ਮੈਨੂੰ ਮਾਰਿਆ ਜਾ ਸਕਦਾ ਸੀ।
ਠੀਕ ਹੈ ਕਿ ਗਲਤ?
ਉਦੋਂ ਮੈਂ ਇੱਕ ਐਫੀਡੇਵਿਟ ਪਾ ਕੇ ਵਾਇਰਲ ਕੀਤਾ ਸੀ, ਹਾਈ ਕੋਰਟ ਤੇ ਪਾਰਲੀਮੈਂਟ ਚ ਲਾਇਆ ਸੀ ਮੈਂ। ਉਹ ਚ ਮੈਂ ਆਪਣੇ ਪੈਨ ਨੰਬਰ, ਆਪਣੇ ਆਧਾਰ ਨੰਬਰ, ਆਪਣੇ ਫੋਨ ਨੰਬਰ, ਆਪਣੇ ਬੈਂਕ ਅਕਾਊਂਟ, ਆਪਣਾ ਪਿੰਡ ਦਾ ਪਤਾ ਤੇ ਇੱਥੇ ਦਾ ਪਤਾ ਮੈਂ ਲਿਖਿਆ ਜੋ ਨਾਲ ਇਹ ਵੀ ਲਿਖਿਆ ਜੀ ਪਿਛਲੇ 10 ਸਾਲਾਂ 'ਚ ਮੈਂ ਤੇ ਮੇਰੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਨੇ ਪ੍ਰਾਪਰਟੀ ਨਹੀਂ ਬਣਾਈ। ਜੇ ਆਉਣ ਵਾਲੇ ਸਮੇਂ 'ਚ ਅਸੀਂ ਬਣਾਈ ਹੋਏਗੀ, ਇਹ ਮੇਰੀ ਆਮਦਨ ਤੋਂ ਇਲਾਵਾ ਜੇ ਵੱਧ ਬਣਾਈ ਹੈ ਤਾਂ ਮੈਂ ਠੱਗੀ ਮਾਰੀ ਹੈ। ਤੇ ਜੇ ਉਹ ਮੈਂ ਵਾਇਰਲ ਵੀ ਕੀਤਾ, ਮੈਂ ਉਸ ਗੱਲ ਤੇ ਅੱਜ ਵੀ ਖੜਾ। ਇੱਕ ਵੀ ਜ਼ਮੀਨ ਜਾਇਦਾਦ ਦਿਖਾ ਦਿਓ, ਨਾ ਮੈਂ ਕੋਈ ਬੈਂਕ ਖਾਤਾ ਬਦਲਿਆ ਅੱਜ ਤੱਕ, ਨਾ ਕੋਈ ਫੋਨ ਨੰਬਰ ਬਦਲਿਆ, ਨਾ ਮੈਂ ਐਡਰੈਸ ਬਦਲਿਆ। ਮੇਰਾ ਪਿੰਡ ਵੀ ਇੱਥੇ ਹੈ, ਆਪਾਂ ਜੜ੍ਹਾਂ ਤੱਕ ਪੋਤੜਿਆਂ ਤੱਕ ਪੂਰਨ ਕਰ ਸਕਦੇ ਹਾਂ।
ਦੋ ਨੰਬਰ ਦੀ ਕਮਾਈ ਖਾਤਿਆਂ 'ਚ ਥੋੜੀ ਰਹਿੰਦੀ ਆ। ਜਿਹੜੇ ਅਫਸਰਾਂ ਨੇ
ਹਾਂ, ਬਿਲਕੁਲ। ਦੂਜੀ ਗੱਲ, ਹਾਂ, ਹੁਣ ਇੱਥੇ ਗੱਲ ਆ ਗਈ, ਰਾਈ ਦਾ ਪਹਾੜ ਬਣਾਉਣਾ ਬੜਾ ਸੌਖਾ ਹੈ, ਭਾਨਾ ਸਿੱਧੂ ਖਿਲਾਫ FIR ਦਰਜ ਕੀ ਹੋਈ, ਕੰਮ ਉਹਦਾ ਠੀਕ ਹੈ, ਭਾਵੇਂ ਉਹਦਾ ਮਕਸਦ ਕੋਈ ਹੋਵੇ, ਕੰਮ ਠੀਕ ਕਰਦਾ, ਵਧੀਆ ਕਰਦਾ, ਪਰ ਜਦੋਂ ਕਿਸੇ ਨੂੰ ਦਬਕੇ ਮਾਰੋਗੇ, ਗਾਲਾਂ ਕੱਢੋਗੇ, ਗਲ ਫੜਨ ਦੀ ਗੱਲ ਕਰੋਗੇ, ਜ਼ਬਾਨਾਂ ਖਿੱਚਣ ਦੀ ਗੱਲ ਕਰੋਗੇ, ਦਫ਼ਤਰਾਂ ਦੇ ਅੰਦਰ ਜਾਓਗੇ, ਤੁਹਾਡੀਆਂ ਵੀਡੀਓ ਬਣਨਗੀਆਂ, ਤੁਹਾਡੀਆਂ ਫੋਟੋ ਉਤਰਨਗੀਆਂ, ਜਾਂ ਕਿਸੇ ਨੇ ਮੇਰੇ ਖਾਤੇ 'ਚ 10-20 ਹਜ਼ਾਰ ਪਾ ਦਿੱਤਾ, ਤਾਂ ਆਰੋਪ ਲੱਗਣਗੇ ਉਹ ਰਾਈ ਹੈ। ਜਦੋਂ ਰਾਈ ਹੈ ਤਾਂ ਫਿਰ ਪੁਲਿਸ ਵਾਲੇ ਤਾਂ ਪਹਿਲੇ ਹੀ ਸਾਡੇ ਵਰਗੇ ਦੁਖੀ ਹੈ, ਸਰਕਾਰਾਂ ਸਾਡੇ ਵਰਗੇ ਦੁਖੀ ਹੁੰਦੀਆਂ, ਤਾਂ ਉਹ ਪਹਾੜ ਬਣਾਉਣ ਨੂੰ ਟਾਈਮ ਨਹੀਂ ਲੱਗਦਾ। ਫਿਰ ਕਹਿੰਦੇ ਤੇਰੇ ਤੋਂ 10,000 ਰੁਪਏ ਇਹਦੇ ਕੋਲ ਲਿਆ ਸੀ। ਇਸ ਕਰਕੇ ਮੇਰਾ ਇਹ ਢੰਗ ਹੈ।
ਨਹੀਂ, ਉੱਥੇ ਤਾਂ ਲੁਧਿਆਣੇ ਤਾਂ ਇਹੀ ਦੋਸ਼ ਲਾਇਆ ਸੀ ਕਿ ਮੰਗਿਆ ਸੀਗਾ ਪੈਸਾ।
ਹਾਂਜੀ ਜੀ ਜੀ, ਹੁਣ ਸਾਡਾ ਇਹ ਢੰਗ ਕੀ ਹੈ ਜੀ?
ਤੁਹਾਡੇ ਕਦੇ ਟਰੈਵਲ ਏਜੰਟ ਨੇ ਤੁਹਾਡੇ ਤੇ ਐਵੇਂ ਦਾ ਕੋਈ ਪਾਇਆ?
ਹਾਂ, ਮੈਂ ਉਹੀ ਦੱਸਣ ਲੱਗਿਆ। ਇੱਕ ਵੀ ਟਰੈਵਲ ਏਜੰਟ, ਸੈਂਕੜੇ ਨਹੀਂ ਹਜ਼ਾਰਾਂ ਸੈਂਕੜੇ ਟਰੈਵਲ ਏਜੰਟ ਤੋਂ ਪੈਸੇ ਵਾਪਸ ਕਰਾਏ, ਸੈਂਕੜੇ ਬੰਦੇ ਆਪਾਂ ਜੇਲ੍ਹ ਭੇਜਣੇ ਡਾਇਰੈਕਟ ਤੇ ਇਨਡਾਇਰੈਕਟਲੀ। ਇੱਕ ਵੀ ਟਰੈਵਲ ਏਜੰਟ ਮੇਰੀ ਕੋਈ ਆਡੀਓ, ਵੀਡੀਓ, ਫੋਟੋ ਇਹ ਦਿਖਾ ਦੇ ਮੈਂ ਕਿਸੇ ਦਫ਼ਤਰ ਗਿਆ। ਮੈਂ ਤਾਂ ਜਿਹਦੇ ਨਾਲ ਲੜਨਾ ਹੁੰਦਾ, ਮੇਰਾ ਇਹ ਢੰਗ ਹੈ ਕਿਸੇ ਵੀ ਸਕੈਮ ਦੇ ਨਾਲ ਵੀ ਜਿਹਦੇ ਨਾਲ ਲੜਨਾ ਹੈ, ਜਿਹਦੇ ਖਿਲਾਫ ਬੋਲਣਾ, ਉਹਦੇ ਪਰਛਾਵੇਂ ਤੋਂ ਵੀ ਦੂਰ ਰਹੋ, ਉਹਦੇ ਨੇੜੇ ਤੇੜੇ ਵੀ ਨਹੀਂ ਜਾਓ, ਉਹਦੇ ਪੌੜੀਆਂ ਤੋਂ ਦੂਰ ਰਹੋ, ਦਫ਼ਤਰਾਂ ਤੋਂ ਦੂਰ ਰਹੋ, ਉਹਨਾਂ ਨਾਲ ਫੋਨ ਤੇ ਗੱਲਬਾਤ ਨਾ ਕਰੋ, ਉਹਨਾਂ ਦੇ ਬੰਦਿਆਂ ਨਾਲ ਮਿਲੋ।
ਤੁਹਾਨੂੰ ਪਤਾ ਸੀ ਵੀ ਇਹ ਸ਼ਾਤਰ ਨੇ, ਤੁਹਾਨੂੰ ਉਲਝਾ ਸਕਦੇ ਆ।
ਹਾਂ ਬਿਲਕੁਲ। ਹੁਣ ਜਿਹੜੀ ਜਿੱਦਾਂ ਹੁਣ ਗਏ, ਮੰਨ ਲਓ ਭਾਨਾ ਸਿੱਧੂ ਦੀ ਗੱਲ ਕਰਦੇ ਆ, ਮੈਂ ਕਦੇ ਮਿਲਿਆ ਤਾਂ ਨਹੀਂ, ਫੋਨ ਤੇ ਗੱਲ ਉਹਦੇ ਨਾਲ ਕਈ ਵਾਰੀ ਹੋਈ ਆ। ਕੋਈ ਕੁੜੀ ਮੰਨ ਲਓ ਹੁਣ ਮੈਂ ਟਰੈਵਲ ਏਜੰਟ ਦੇ ਦਫ਼ਤਰ ਜਾਂਦਾ, ਮੈਂ ਇੱਕ ਵਾਰੀ ਭੀੜ ਇਕੱਠੀ ਕਰਕੇ ਲੈ ਜਾਵਾਂਗਾ 150 ਮੁੰਡਿਆਂ ਦੇ, ਮੈਂ ਡਰਾ ਲਾਂਗਾ ਟਰੈਵਲ ਏਜੰਟ ਨੂੰ। ਬਾਅਦ ਤਾਂ ਮੈਂ ਤਾਂ ਇਕੱਲਾ ਹੀ ਘੁੰਮਣਾ, ਮੈਂ ਕਿਹੜਾ ਸਿਕਿਉਰਿਟੀ ਲਈ ਘੁੰਮਦਾ, ਉਹਨਾਂ ਕੋਲ ਬਾਉਂਸਰ ਹੈ। ਫਿਰ ਸ਼ੇਰ ਨੂੰ ਸਵਾ ਸ਼ੇਰ ਵੀ ਮਿਲ ਸਕਦਾ, ਉਹ ਪੇਡ ਵਰਕਰ ਹੈ, ਮੈਨੂੰ ਕੁੱਟ ਦੇਣਗੇ। ਉਹਨਾਂ ਕੋਲ ਸ਼ਾਤਰ ਕੁੜੀਆਂ ਵੀ ਐ, ਮੈਨੂੰ ਕਿਸੇ ਸੈਕਸ ਸਕੈਂਡਲ ਫਸਾ ਦੇਣਗੀਆਂ, ਮੈਂ ਉੱਥੇ ਜਾਵਾਂਗਾ ਆਪਣੇ ਕੱਪੜੇ ਫਾੜ ਲੈਣਗੀਆਂ। ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ। ਮੇਰੇ ਬੈਂਕ ਅਕਾਊਂਟ 'ਚ ਪੈਸੇ ਪਾ ਦੇਣਗੇ, ਮੈਨੂੰ ਬਲੈਕ, ਕਿਉਂਕਿ ਪੁਲਿਸ ਵਾਲੇ ਵੀ ਦੁਖੀ ਆ ਸਾਡੇ ਕੋਲੋਂ, ਤਾਂ ਬਲੈਕਮੇਲਿੰਗ ਦੇ ਚੱਕਰ ਫਸਾ ਦੇਣਗੇ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਉਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਹੁੰਦੀ ਆ। ਦੂਜੀ ਗੱਲ, ਮੇਰੀ ਇਹ ਕੋਸ਼ਿਸ਼ ਹੈ, ਮੈਂ ਕਦੇ ਵੀ WhatsApp ਕਾਲ ਨਹੀਂ ਕਰਦਾ। ਮੈਂ ਆਪਣੀ ਸਿੱਧੀ ਆਡੀਓ ਮੈਸੇਜ ਭੇਜਦਾ ਧਮਕੀ ਵਾਲੀ। ਧਮਕੀ ਵੀ ਮੇਰੀ ਪਿਆਰ ਵਾਲੀ ਹੈ, ਕਾਨੂੰਨ ਵਾਲੀ ਹੈ, ਉਹ ਦੱਸ ਦੇਣਾ ਕਿਵੇਂ ਹੈ। ਮੈਂ ਫੋਨ ਤੇ ਗੱਲ ਕਰਦਾ ਔਰ ਇਹ ਵੀ ਕਹਿੰਦਾ ਮੇਰੀ ਰਿਕਾਰਡਿੰਗ ਕਰ ਲੈ, ਮੇਰੀ ਆਡੀਓ ਸਾਂਭ ਕੇ ਰੱਖ ਲੈ, ਤਾਂ ਕਿ ਸਬੂਤ ਜੇ ਮੇਰੇ ਖਿਲਾਫ ਬਣਦਾ ਹੋਵੇ ਤਾਂ ਮੇਰੇ ਖਿਲਾਫ ਵਰਤਿਆ ਜਾਵੇ। ਤੇ ਜੇ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਕਿਸੇ ਟਰੈਵਲ ਏਜੰਟ ਨੇ ਮੇਰੇ ਖਿਲਾਫ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ। ਫਿਰ ਜੇ ਆਪਾਂ ਕਮੈਂਟਾਂ ਦੀ ਗੱਲ ਕਰਦੇ, ਮੈਂ ਕਮੈਂਟਾਂ ਦੇ ਵਿਊ ਵਾਲੀ ਖੇਡ ਨਹੀਂ ਖੇਡਦਾ ਵੀ ਮੇਰੇ ਸੋਸ਼ਲ ਮੀਡੀਆ ਚੈਨਲ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਣ, ਮੈਨੂੰ ਪੈਸੇ ਆਣ, ਕਿ ਮੈਨੂੰ ਲੱਗਦਾ ਲੋਕਾਂ 'ਚ ਅਵੇਅਰਨੈਸ ਆਵੇ, ਵੱਧ ਚੈਨਲਾਂ 'ਚ ਗੱਲ ਜਾਏ, ਮੇਰੇ ਨਹੀਂ ਆਉਂਦੀ।
ਪਰ ਮੈਂ ਨਾਂ ਨਹੀਂ ਲਵਾਂਗਾ, ਤੁਹਾਡੇ ਨਾਲ ਇੱਕ ਪੱਤਰਕਾਰ ਹੁੰਦਾ ਸੀ ਪਹਿਲਾਂ, ਮੇਰੇ ਨਾਲ ਵੀ ਰਿਹਾ, ਮੈਂ ਮੁੱਕਰਦਾ ਨਹੀਂ।
ਜੀ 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 ਜੀ
ਉਹ 'ਤੇ ਕਾਫੀ ਦੋਸ਼ ਲਾਏ ਨੇ ਬੰਦਿਆਂ ਨੇ ਕਿ ਇਹ ਤਾਂ ਠੱਗ ਪੱਤਰਕਾਰ ਆ, ਇਹ ਫਿਰ ਵਾਧੂ ਦਾ ਬਦਨਾਮ ਕਰਦੇ ਜਾਣ ਕੇ।
ਜੀ ਜੀ ਜੀ। ਦੇਖੋ ਹੁਣ ਇਹਦੇ ਕਈ ਪੱਤਰਕਾਰ ਮੈਨੂੰ ਵੀ ਕਹਿੰਦੇ ਆ, ਅਕਸਰ ਗੱਲਾਂ ਚੱਲਦੀਆਂ ਸਤਨਾਮ ਦਾ ਠੱਗ ਹੈ। ਹੁਣ ਜੇ ਤੁਸੀਂ ਆਪਣੇ ਚੈਨਲ ਦੇਖੋ, ਸੋਸ਼ਲ ਮੀਡੀਆ ਵਾਲੇ ਚੈਨਲ ਟਰੈਵਲ ਏਜੰਟ ਦੀ ਐਡ ਨਾਲ ਭਰੇ ਹੋਏ ਆ। ਹੁਣ ਜਦੋਂ ਇੱਕ ਟਰੈਵਲ ਏਜੰਟ ਦੀ ਐਡਵਰਟਾਈਜ਼ਮੈਂਟ ਇੱਕ ਚੈਨਲ ਤੇ ਆਉਂਦੀ ਹੈ ਤਾਂ ਉਸ ਪੱਤਰਕਾਰ ਨੂੰ ਕਮਿਸ਼ਨ ਵੀ ਮਿਲਣੀ ਹੈ, ਤੇ ਕਈ ਪੱਤਰਕਾਰ ਦੀ ਹਫ਼ਤਾ ਦੀ ਸੈਟਿੰਗ ਵੀ ਹੈ। ਜਦੋਂ ਸਾਡੇ ਬੋਲਣ ਕਰਕੇ ਉਹ ਉਹਨਾਂ ਦੇ ਬਿਜ਼ਨਸ ਨੂੰ ਜਿਹੜੀ ਠੱਲ ਪੈਂਦੀ ਹੈ ਠੱਗਾਂ ਦੇ ਨੂੰ, ਤਾਂ ਉਹ ਟਰੈਵਲ ਏਜੰਟ ਫਿਰ ਜਿਹਨੂੰ ਐਡ ਦਿੰਦੇ ਤੇ ਦਬਾਅ ਵੀ ਪਾਉਂਦੇ ਵੀ ਆ ਬੰਦੇ ਨੂੰ ਰੋਕ ਕਿਸੇ ਤਰੀਕੇ ਨਾਲ। ਹੁਣ ਅਸੀਂ ਪੈਸੇ ਲੈ ਕੇ ਤਾਂ ਰੁਕਦੇ ਨਹੀਂ, ਨਾ ਹੀ ਦਬਕੇ ਤੋਂ ਰੁਕਦੇ ਆ, ਫਿਰ ਉਹਨਾਂ ਨੂੰ ਕੋਸ਼ਿਸ਼ ਹੁੰਦੀ ਬਦਨਾਮ ਕਰਕੇ ਦੇਖੀਏ। ਪਰ ਜਿੰਨੇ ਵੀ ਕੋਈ ਇਹਦਾ ਆਰੋਪ ਲਾਉਂਦੇ ਆ, ਕਦੇ ਕਿਸੇ ਨੇ ਸਾਡੇ ਖਿਲਾਫ ਸ਼ਿਕਾਇਤ ਕਿਉਂ ਨਹੀਂ ਦਿੱਤੀ? ਕਿਉਂਕਿ ਜੇ ਰਾਈ ਹੋਏਗੀ ਤਾਂ ਪਹਾੜ ਬਣਾ ਦੇਣਗੇ।
ਬਿਲਕੁਲ।
ਤੇ ਸਾਡੇ ਖਿਲਾਫ ਸ਼ਿਕਾਇਤ ਕਿਉਂ ਨਹੀਂ ਦਿੱਤੀ? ਸ਼ਿਕਾਇਤ ਕਰਕੇ ਸਾਡੇ ਤੇ ਪਰਚਾ ਕਿਉਂ ਨਹੀਂ ਦਰਜ ਕਰਾਇਆ? ਮੈਂ ਉਹ ਐਫੀਡੇਵਿਟ ਤੇ ਅੱਜ ਵੀ ਖੜਾ, ਉੱਥੇ ਹੀ ਰਹਿ ਰਿਹਾ। ਕੋਈ ਬੰਦਾ ਮੈਨੂੰ ਦਿਖਾ ਦੇ, ਮੈਂ ਆਡੀਓ ਭੇਜਦਾ, ਕਾਲ ਕਰਦਾ ਹੈ, ਪਰ ਮੈਂ ਕੋਈ ਐਦਾਂ ਦੀ ਗੱਲ ਨਹੀਂ ਕਰਦਾ, ਮੈਂ ਕਾਨੂੰਨੀ ਆਡੀਓ ਭੇਜਦਾ, ਕਿਉਂਕਿ ਅਸੀਂ ਇਕੱਲਾ ਪੈਸੇ ਦਵਾਉਣ ਤੱਕ ਸੀਮਿਤ ਨਹੀਂ।
ਇੱਕ ਮੈਨੂੰ ਇਹ ਵੀ ਪਤਾ ਲੱਗਿਆ ਸਤਨਾਮ ਜੀ ਕਿ ਜਿਹੜੇ ਟਰੈਵਲ ਏਜੰਟ ਨੇ ਕਿਸੇ ਵੀ ਸ਼ਹਿਰ ਦੇ ਹੋਣਗੇ, ਮੋਹਾਲੀ ਦੇ ਮੈਨੂੰ ਇੱਕ ਟਰੈਵਲ ਏਜੰਟ ਨੇ ਵਿੱਚੋਂ ਦੱਸਿਆ, ਮੈਨੂੰ ਉਹ ਚੰਗੀ ਤਰ੍ਹਾਂ ਜਾਣਦਾ ਸੀ।
ਜੀ
ਕਹਿੰਦਾ ਭਾਜੀ, ਜਿਹੜੇ ਟਰੈਵਲ ਏਜੰਟ ਨੇ, ਇੱਕ ਇਹਨਾਂ ਦਾ ਮੇਨ ਹੁੰਦਾ, ਉਹ ਪੈਸੇ ਇਕੱਠੇ ਕਰਦਾ, ਉਹ ਫਿਰ ਚੜਾਵਾ ਚੜ੍ਹਦਾ ਡੀਐਸਪੀ ਕੋਲ, ਐਸਪੀ ਤੱਕ ਪੈਸੇ ਜਾਂਦੇ ਆ।
ਜੀ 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 ਬਿਲਕੁਲ ਠੀਕ ਹੈ।
ਫਿਰ ਇਹਦੇ ਨਾਲ ਪੁਲਿਸ ਇੰਨੀ ਕਰਪਟ ਹੋ ਚੁੱਕੀ ਹੈ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਗਰੀਬ ਕਿਸਾਨਾਂ ਦੇ ਮੁੰਡਿਆਂ ਨੂੰ ਲੁੱਟਣ ਵਾਸਤੇ ਕਿ ਲੁੱਟ ਲਓ, ਪੁਲਿਸ ਖੁੱਲ੍ਹ ਦਿੰਦੀ ਹੈ ਉਹਨਾਂ ਨੂੰ ਠੱਗਾਂ ਨੂੰ।
ਹਾਂ ਹਾਂ ਬਿਲਕੁਲ, ਪੁਲਿਸ ਕਰਪਟ ਹੈ। ਜੀ। ਦੇਖੋ ਇੱਦਾਂ ਜੇ ਮੈਂ ਗੱਲ ਕਰਾਂ ਨਾ, ਮੈਂ ਮੋਹਾਲੀ ਤੇ ਚੰਡੀਗੜ੍ਹ ਦੇ ਏਜੰਟਾਂ ਦੀ ਗੱਲ ਕਰਦਾ, ਮੈਨੂੰ ਮਸ਼ਹੂਰ ਕਰਨ 'ਚ ਉਹਨਾਂ ਦਾ ਵੱਡਾ ਰੋਲ ਹੈ। ਮੈਂ ਮਸ਼ਹੂਰ ਇਹ ਨਹੀਂ ਵੀ ਮੈਂ ਸੋਸ਼ਲ ਮੀਡੀਆ ਤੇ ਰੌਲਾ ਪਾ ਕੇ ਮਸ਼ਹੂਰ ਹਾਂ। ਮੇਰੇ ਨਾਲ 2017-18 'ਚ ਇੱਕ ਮੀਟਿੰਗ ਹੋਈ, ਮੈਂ ਉਦੋਂ ਬੋਲਣਾ ਸ਼ੁਰੂ ਕੀਤਾ ਸੀ ਦੱਬ ਕੇ ਇਹਨਾਂ ਖਿਲਾਫ ਸੋਸ਼ਲ ਮੀਡੀਆ ਤੇ। ਤਾਂ ਉਹਨੇ ਮੇਰੇ ਨਾਲ ਮੀਟਿੰਗ ਕੀਤੀ, 5 ਲੱਖ ਰੁਪਏ ਮਹੀਨਾ ਦੀ ਆਫਰ ਆਈ ਕਿ 5 ਲੱਖ ਰੁਪਏ ਮਹੀਨਾ ਕੈਸ਼ ਤੈਨੂੰ 10 ਤਰੀਕ ਤੋਂ ਪਹਿਲੇ ਮਿਲ ਜਾਇਆ ਕਰੇਗਾ, ਨਾਲ ਇੱਕ ਕਾਰ ਦੇ ਦਿੰਦੇ ਵਧੀਆ, ਇੱਕ ਤੇਰੇ ਵਾਸਤੇ ਦਫ਼ਤਰ ਖੋਲ੍ਹ ਦਿੰਦੇ। ਤੇ ਮੇਰੇ ਨਾਲ ਬਕਾਇਦਾ ਮੀਟਿੰਗ ਹੋਈ ਹੈ ਤੇ ਸਿਰਫ ਸ਼ਰਤ ਇਹ ਨਹੀਂ ਵੀ ਸਾਡੇ ਖਿਲਾਫ ਨਹੀਂ ਬੋਲਣਾ ਮੀਡੀਆ 'ਚ।
ਅੱਛਾ।
ਤੇ ਫਿਰ ਮੇਰੀ ਉਹਨਾਂ ਨਾਲ ਮੀਟਿੰਗ ਹੋ ਕੇ ਮੈਂ ਕਿਹਾ ਸੀ ਕਿ ਜੋ ਮੈਨੂੰ 5 ਲੱਖ ਦੇਣਾ ਮੈਨੂੰ ਨਾ ਦਿਓ, ਮੇਰੀ ਸ਼ਰਤ ਇਹ ਹੈ ਵੀ ਜੇ ਕਲਾਇੰਟ ਮੇਰੇ ਕੋਲ ਕੋਈ ਆ ਗਿਆ ਤੁਹਾਨੂੰ ਉਹਦੇ ਪੈਸੇ ਪੂਰੇ ਮੋੜਨੇ ਪੈਣੇ, ਜਿਹੜੀ ਪੁਲਿਸ ਨੂੰ ਰਿਸ਼ਵਤ ਦੇਣੀ ਤੇ ਮੈਨੂੰ ਦੇਣੀ ਹੈ, ਲੋਕਾਂ ਨੂੰ ਮੋੜ ਦਿਓ।
ਓਕੇ।
ਤੇ ਇਸ ਕਰਕੇ ਉਹ ਜਿਹੜੇ ਵੱਡੇ ਏਜੰਟਾਂ ਨੇ ਮੇਰੇ ਨਾਲ ਮੀਟਿੰਗ ਕੀਤੀ ਤੇ ਮੈਂ ਉਸ ਗੱਲ ਤੇ ਖੜਾ। ਹੁਣ ਜਦੋਂ ਮੈਂ ਕਿਸੇ ਨਵੇਂ ਏਜੰਟ ਦੇ ਖਿਲਾਫ ਮੁਹਿੰਮ ਚਲਾਉਣਾ ਹੈ ਜਾਂ ਉਹਨੂੰ ਧਮਕੀ ਭੇਜਦਾ ਹੈ, ਉਹ ਪੁਰਾਣੇ ਨੂੰ ਪੁੱਛਦੇ ਇਹ ਸਤਨਾਮ ਦਾ ਕੌਣ ਹੈ, ਇਹ ਕਰਦਾ ਕੀ ਹੈ, ਦੇਖ ਰਿਹਾ ਤਾਂ ਸੈਟਿੰਗ ਕਰ ਦੇ ਦੇ 5-4 ਲੱਖ ਰੁਪਇਆ, ਜਾਂ ਇਹਨੂੰ ਪੁਲਿਸ ਦੇ ਵਿੱਚ ਜਾਂਦੇ ਆ, ਜਾਂ ਕੋਈ ਨਵਾਂ ਐਸਐਸਪੀ ਆਂਦਾ, ਨਵਾਂ ਡੀਐਸਪੀ ਆਂਦਾ, ਪੁੱਛਦਾ ਕਿਹੜਾ ਬੰਦਾ ਜਿਹੜਾ ਮੇਰੇ ਹਫਤੇ ਦੀ ਵਸੂਲੀ ਤੇ ਲੱਤ ਮਾਰਦਾ, ਤੇ ਫਿਰ ਉਹ ਕਹਿੰਦੇ ਯਾਰ ਇਹ ਬੰਦਾ ਵਿਕਣਾ ਤਾਂ ਹੈ ਨਹੀਂ, ਅਸੀਂ ਦੇ ਕੇ ਦੇਖ ਲਿਆ ਆਫਰ। ਇਸ ਕਰਕੇ ਉਹ ਮੇਰੀ ਇੱਕ ਮਸ਼ਹੂਰੀ ਦਾ ਕਾਰਨ ਹੈ ਇਹਨਾਂ ਠੱਗਾਂ ਦੇ ਵਿੱਚ ਵੀ ਆਹ ਬੰਦੇ ਨਾਲ ਪੰਗਾ ਲੈਣਾ।
ਤੇ ਪੈਸੇ ਵੀ ਉਹ ਕੁਛ ਕਹਿੰਦੇ ਸਾਡੀ ਇੰਨੀ ਫੀਸ ਆ ਜੀ, 20 25 50,000 ਰੱਖ ਵੀ ਲੈਂਦੇ ਆ।
ਹਾਂ, ਨਾ ਨਾ ਨਾ, ਬਿਲਕੁਲ ਨਹੀਂ। ਔਰ ਇਸ ਕਰਕੇ ਹੁਣ ਚੱਕਰ ਕੀ ਹੈ, ਮੈਂ ਪਿਛਲੇ 10 ਸਾਲਾਂ 'ਚ 5 ਜਾਂ 4 ਟਰੈਵਲ ਏਜੰਟਾਂ ਨੂੰ ਬਾਏ ਫੇਸ ਦੇਖਿਆ, ਮੈਂ ਕਿਸੇ ਨੂੰ ਮਿਲੇ ਨਹੀਂ, ਮੈਨੂੰ ਪਤਾ ਨਹੀਂ, ਮੈਂ ਕਿਸੇ ਦੇ ਦਫ਼ਤਰ ਨਹੀਂ ਗਿਆ। ਕਲਾਇੰਟ ਜੇ ਮੈਂ ਕਹਿੰਦਾ ਵੀ ਮੰਨ ਲਓ 2000 ਬੰਦੇ ਦੇ ਪੈਸੇ ਕਢਵਾਏ ਆ ਐਗਜ਼ਾਮਪਲ, ਤਾਂ 2000 ਬੰਦੇ ਦੇ 15 ਜਾਂ 20 ਬੰਦੇ ਮੈਨੂੰ ਅੱਜ ਤੱਕ ਬਾਏ ਫੇਸ ਮਿਲੇ ਹੋਣੇ, ਜਿਹਨਾਂ ਮੈਂ ਚਾਹ ਦਾ ਕੱਪ ਸਾਂਝਾ ਕੀਤਾ।
ਪਰ ਇਹ ਦੱਸੋ, ਜਦੋਂ ਭਾਨੇ ਸਿੱਧੂ ਦਾ ਮੁੱਦਾ ਗਰਮ ਹੋਇਆ, 20 ਕੁ ਦਿਨ ਹੋ ਗਏ, 15-20 ਦਿਨ ਹੋ ਗਏ ਗਰਮ ਹੋਏ ਨੂੰ, ਉਦੋਂ ਬਾਅਦ ਤੁਸੀਂ ਕਿੰਨੇ ਕੁ ਪੈਸੇ ਮੁੜਾਏ ਨੇ ਮੋਹਾਲੀ ਦੇ ਜਾਂ ਚੰਡੀਗੜ੍ਹ ਦੇ ਲੋਕਾਂ ਦੇ?
ਜੀ ਜੀ। ਜੇ ਮੈਂ ਹੁਣ ਦੀ ਗੱਲ ਕਰਾਂ ਜਿਹੜੀ ਨਵੀਂ ਸਰਕਾਰ ਆਈ ਹੈ, ਕਿਉਂਕਿ ਮੈਂ ਪੋਲੀਟੀਕਲ ਬੰਦਾ ਨਹੀਂ ਹੈ, ਮੈਨੂੰ ਇਹ ਨਹੀਂ ਕਿਸੇ ਦੇ ਵੋਟ ਬੈਂਕ ਘਟਦਾ ਜਾਂ ਵੱਧਦਾ, ਮੈਂ ਵੋਟਾਂ ਨਹੀਂ ਲੈਣੀਆਂ, ਮੈਂ ਐਮਐਲਏ ਨਹੀਂ ਖੜਨਾ, ਮੈਂ ਕੋਈ ਨਵੀਂ ਪਾਰਟੀ ਨਹੀਂ ਬਣਾਉਣੀ। ਹੁਣ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਦੇ ਵਿੱਚ ਜਿਹੜਾ ਮੋਹਾਲੀ ਦਾ ਐਮਐਲਏ, ਮੈਂ ਉਹਦੀ ਥੋੜ੍ਹੀ ਤਾਰੀਫ ਕਰ ਦਿੰਦਾ, ਅਮੀਰ ਬੰਦਾ ਹੈ। ਪੁਰਾਣੇ ਐਮਐਲਏ ਦੀ ਸੈਟਿੰਗ ਸੀ ਟਰੈਵਲ ਏਜੰਟਾਂ ਨਾਲ।
ਕੁਲਵੰਤ ਸਿੰਘ ਦੀ ਗੱਲ ਕਰ।
ਹਾਂਜੀ, ਕੁਲਵੰਤ ਸਿੰਘ ਦੀ। ਪੁਰਾਣੇ ਐਮਐਲਏ ਦੀ ਸੈਟਿੰਗ ਇਹ ਸੀ, ਮੇਰੇ ਕੋਲ ਆਉਂਦੇ ਰਹੇ ਕਿ ਮੈਂ ਪਿਛਲੀ ਸਰਕਾਰ 'ਚ ਵੀ ਕੰਮ ਕਰਦਾ ਰਿਹਾ, ਤੇ ਜਦੋਂ ਅਸੀਂ ਕਿਸੇ ਠੱਗ ਦੇ ਖਿਲਾਫ ਮੁਹਿੰਮ ਚਲਾਉਂਦੇ ਸੀ, ਉਹ ਇੱਥੇ ਦੇ ਇੱਕ ਐਮਐਲਏ ਦੇ ਬੰਦੇ ਦਾ ਨਾਮ ਲੈਂਦੇ ਸੀ, ਪੁਲਿਸ ਵਾਲਿਆਂ ਤੇ ਦਬਾਅ ਪਾਉਂਦਾ ਸੀ ਤੇ ਉਹ ਹਿੱਸਾ ਖਾਂਦਾ ਸੀ ਵਿੱਚੋਂ। ਤੇ ਮੈਨੂੰ ਵੀ ਜਦੋਂ ਆਫਰ ਆਈ ਹੈ ਟਰੈਵਲ ਏਜੰਟਾਂ ਵੱਲੋਂ, ਮੈਨੂੰ ਕਿਹਾ ਗਿਆ ਜੀ ਜੇ ਤੂੰ ਐਮਐਲਏ ਇਲੈਕਸ਼ਨ ਲੜਨੀ ਨਾ, ਇਹਨਾਂ ਕੋਲ ਬਾਉਂਸਰ ਹੁੰਦੇ ਆ, ਇਹਨਾਂ ਕੋਲ ਕਾਰਾਂ ਹੁੰਦੀਆਂ, ਇਹਨਾਂ ਕੋਲ ਹਰਾਮ ਦੇ ਪੈਸੇ ਬਹੁਤ ਹੁੰਦੇ, ਕਿ ਯਾਰ ਤੇਰੇ ਵਾਸਤੇ 100-150 ਗੱਡੀਆਂ ਦੇ ਦਾਂਗੇ ਕਾਫਲਾ, ਨਾਲ ਅਸੀਂ ਹਰੇਕ ਗੱਡੀ 5-5 ਮੁੰਡੇ ਵੀ ਦੇ ਦਾਂਗੇ, ਭੀੜ ਵਧਾਉਣ ਵਾਸਤੇ ਕੰਮ ਕਰਦੇ, ਤੂੰ ਐਮਐਲਏ ਇਲੈਕਸ਼ਨ ਲੜ। ਇਹਦਾ ਮਤਲਬ ਜਿਹੜੀ ਪੁਰਾਣੀਆਂ ਪਾਰਟੀਆਂ ਨੇਤਾ ਸੀ, ਉਹਨਾਂ ਦੇ ਜਿਹੜੇ ਫੰਡ ਵੀ ਇਹ ਦਿੰਦੇ ਆ ਟਰੈਵਲ ਏਜੰਟ, ਉਹਨਾਂ ਦੀ ਵੀ ਰੈਲੀਆਂ 'ਚ ਭੀੜ ਵੀ ਦਿਖਾਉਂਦੇ ਆ। ਪਰ ਇਹ ਐਮਐਲਏ ਹੁਣ ਸਰਕਾਰਾਂ ਨਵੀਆਂ ਬਣੀਆਂ, ਇਹਨਾਂ ਦੇ ਜਿੱਦਾਂ ਪੰਜਾਬੀ 'ਚ ਕਹਿੰਦੇ ਬਹੁਤਿਆਂ ਦੇ ਖੂਨ ਮੂੰਹ ਨਹੀਂ ਲੱਗਿਆ। ਹੁਣ ਮੈਨੂੰ ਇਹ ਫਾਇਦਾ ਹੋ ਗਿਆ 2 ਸਾਲ 'ਚ, ਮੈਂ ਹਾਈਲਾਈਟ ਨਹੀਂ ਕਰਦਾ, ਪੂਰੇ ਪੰਜਾਬ ਦੇ ਜਿੰਨੇ ਐਮਐਲਏ ਆ, ਜਿਨ੍ਹਾਂ ਨਾਲ ਠੱਗੀ ਚੰਡੀਗੜ੍ਹ ਮੋਹਾਲੀ 'ਚ ਹੋਈ ਹੈ ਜਾਂ ਕਈ ਹੋਰ ਪਾਸੇ ਵੀ ਹੋਈ ਹੈ, ਉਹ ਸਰਕਾਰ ਰਾਹੀਂ ਭੇਜਦੇ ਆਪਣੇ ਬੰਦਿਆਂ ਕੋਲ ਕੁਝ ਕਈ।
ਬਿਲਕੁਲ। ਹੁਣ ਆਪਾਂ ਲਾਸਟ ਸਵਾਲ ਹੈ ਤੁਹਾਨੂੰ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਐਵੇਂ ਦਾ ਅਸੀਂ ਕਾਨੂੰਨ ਬਣਾਤਾ ਕਿ ਪ੍ਰਾਪਰਟੀ ਵੀ ਅਟੈਚ ਹੋਏਗੀ ਵੱਡੇ ਜਿਹੜੇ ਡੀਲਰ ਨੇ।
ਹਾਂਜੀ ਜੀ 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 ਜੀ।
ਉਹ ਕਾਨੂੰਨ ਬਾਰੇ ਤੁਹਾਨੂੰ ਨੌਲੇਜ ਹੈ ਮਾੜੀ ਮੋਟੀ?
ਦੇਖੋ, ਹੁਣ ਮੈਂ ਪਹਿਲੇ ਹੀ ਗੱਲ ਦੱਸਦਾ ਸੀ ਵੀ ਹੁਣ ਜਿਹੜੇ ਮੈਂ 2 ਸਾਲ ਤੋਂ ਰੌਲਾ ਨਹੀਂ ਪਾਉਂਦਾ, ਮੈਂ ਕਿਹਾ ਪੈਸੇ ਲੋਕਾਂ ਦੇ ਨਿਕਲ ਜਾਂਦੇ ਆ। ਹੁਣ ਮੇਰੀ ਸੇਫਟੀ ਹੈ ਵੀ ਮੈਂ ਨਾ ਟਰੈਵਲ ਏਜੰਟ ਨੂੰ ਮਿਲਦਾ ਨਾ ਗਾਹਕ ਨੂੰ ਮਿਲਦਾ, ਦੋਨਾਂ ਤਰ੍ਹਾਂ ਨੂੰ ਫੋਨ ਕਰਕੇ ਦਬਕੇ ਮਾਰ ਕੇ ਕਹਦੇ ਬੈਠ ਕੇ ਸੈਟਿੰਗ ਕਰਕੇ ਸਾਨੂੰ ਮੈਸੇਜ ਕਰ ਦਿਓ। ਲੋਕਾਂ ਦੀ ਸੈਟਿੰਗ ਹੁੰਦੀ, ਮੈਂ ਆਪਣੇ ਆਪ ਨੂੰ ਹਾਈਲਾਈਟ ਨਹੀਂ ਕਰਦਾ। ਜਿਹੜੀ ਰਹੀ ਕਾਨੂੰਨ ਦੀ ਗੱਲ ਆ, ਕਾਨੂੰਨ ਮੈਨੂੰ ਪਤਾ ਨਹੀਂ ਸਰਕਾਰ ਨੇ ਕੀ ਬਣਾਇਆ, ਹਰਿਆਣੇ ਦੇ ਵਿੱਚ ਤੱਕ ਮੈਂ ਸੁਣਿਆ ਕਿ ਵਧੀਆ ਬਣ ਗਿਆ, ਤੇ ਉੱਦਾਂ ਸਖਤ ਕਾਨੂੰਨ ਪੰਜਾਬ 'ਚ ਵੀ ਚਾਹੀਦਾ।
ਕਾਫੀ ਸਖਤ ਕਾਨੂੰਨ ਆ ਗਏ।
ਜਿਹੜੀਆਂ ਮੈਂ ਸੁਝਾਅ ਦਿੱਤੇ ਪੰਜਾਬ ਸਰਕਾਰ ਨੂੰ ਉਹ 'ਤੇ ਅਮਲ ਕਰਨਾ ਚਾਹੀਦਾ। ਜਿਹੜਾ ਕਾਨੂੰਨ ਬਣਾਇਆ ਹਲੇ ਮੈਂ ਪੜ੍ਹਿਆ ਨਹੀਂ, ਉਹ 'ਚ ਕੀ ਲਿਖਿਆ ਮੈਨੂੰ ਪਤਾ ਨਹੀਂ। ਪਰ ਜਿਹੜੀ ਰਹੀ ਪ੍ਰਾਪਰਟੀ ਅਟੈਚ ਕਰਨ ਦੀ ਗੱਲ, ਜਦੋਂ 420 120 ਬੀ ਦਾ ਪਰਚਾ ਦਰਜ ਹੁੰਦਾ ਠੱਗੀ ਦਾ, ਉਦੋਂ ਕੋਰਟ ਨੇ ਵੀ ਰਿਕਵਰੀ ਵਾਸਤੇ ਪ੍ਰਾਪਰਟੀ ਅਟੈਚ ਕਰਨੀ ਹੁੰਦੀ, ਉਹ ਲੰਬਾ ਪ੍ਰੋਸੈਸ ਹੈ ਤੇ ਬਿਲਕੁਲ ਹੋਣਾ ਚਾਹੀਦਾ, ਤੇ ਹੋ ਸਕਦਾ ਸੁਧਾਰ ਕੀਤਾ ਹੋਵੇ, ਜੇ ਨਹੀਂ ਕੀਤਾ ਤਾਂ ਹੋਵੇ ਇਹਨੂੰ ਹੋਰ ਸਖਤ ਬਣਾਇਆ ਜਾਵੇ।
ਇੱਕ ਜਿਹੜੇ ਵਿਦਿਆਰਥੀ ਬਾਹਰ ਜਾਂਦੇ ਨੇ ਜਾਂ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਤੁਸੀਂ ਕਹੋ ਵੀ ਤੁਸੀਂ ਪੜ੍ਹੇ ਲਿਖੇ ਹੋ, ਫੀਸ ਤਾਂ ਘੱਟੋ ਘੱਟ ਕਾਲਜ ਦੀ ਆਪਦੇ ਖਾਤੇ 'ਚ ਆਪ ਜਮ੍ਹਾਂ ਕਰਾਓ।
ਜੀ ਜੀ। ਦੇਖੋ ਜਿਹੜਾ ਵਿਦਿਆਰਥੀ ਆ,
ਜਦੋਂ ਫੀਸ ਦਿੰਦੇ ਆ ਜਾਂ ਮੈਡੀਕਲ ਕਰਾਉਂਦੇ ਆ, ਉੱਥੇ ਪੈਸਾ ਜ਼ਿਆਦਾ ਖਰਚ।
ਦੇਖੋ ਚੈਨਲ ਵਾਲੇ ਜਿਹੜੇ ਚੈਨਲ ਨੂੰ ਦੇਖ ਰਹੇ ਆ, ਮੈਂ ਉਹਨੂੰ ਕਹਿੰਦਾ ਵਿਦਿਆਰਥੀਆਂ ਨੂੰ, ਤੁਸੀਂ ਕਾਰਨ ਹੈ ਕਿ ਤੁਹਾਡੇ ਪਰਿਵਾਰ, ਤੁਸੀਂ ਵਿਦਿਆਰਥੀ ਹੋ, ਤੁਸੀਂ ਕਾਰਨ ਹੈ ਕਿ ਤੁਹਾਡੇ ਨਾਲ ਠੱਗੀ ਹੁੰਦੀ ਹੈ, ਕਿਉਂਕਿ ਸਲਾਹ ਦੇਣ ਦੀ ਫੀਸ, ਸਲਾਹਕਾਰ ਦੀ ਫੀਸ 20,000 ਰੁਪਈਆ, 15 ਤੋਂ 20,000 ਰੁਪਈਆ।
ਸਿੱਧੇ ਕਹਿ ਦਿਓ ਉਹਨਾਂ ਨੂੰ ਅੱਖ 'ਚ ਅੱਖ ਪਾ ਕੇ।
ਤੁਸੀਂ ਕੰਸਲਟੈਂਟ ਕੋਲ ਜਾ ਰਹੇ ਆ, ਟਰੈਵਲ ਏਜੰਟ ਨਹੀਂ, ਕੰਸਲਟੈਂਟ ਕੋਲ ਜਾ ਰਹੇ ਆ, ਉਹਨੇ ਸਲਾਹ ਦੇਣੀ ਹੈ ਕਿ ਮੈਨੂੰ ਫਾਈਲ ਨਹੀਂ ਭਰਨੀ ਆਉਂਦੀ, ਮੈਂ ਤੇਰੀ ਫਾਈਲ ਭਰ ਦਿੰਦਾ, ਤੇਰੇ ਪੇਪਰ ਪੂਰੇ ਕਰ ਦਿੰਦਾ, ਜਾ ਕੇ ਐਮਬੈਸੀ ਜਮ੍ਹਾਂ ਕਰਾ ਲੈ, ਉਹਦੀ 20,000 ਫੀਸ ਹੈ। ਜੇ ਤੁਸੀਂ ਟਰੈਵਲ ਏਜੰਟ ਦੇ ਖਾਤੇ 'ਚ ਪੈਸੇ ਪਾਉਂਦੇ ਆ, ਉਹਦੇ ਕਹਿਣ ਤੇ ਪੈਸੇ ਪਾਉਂਦੇ ਆ, ਤਾਂ ਤੁਸੀਂ ਠੱਗੀ ਦੇ ਵਿੱਚ ਆਪਣੇ ਪਰਿਵਾਰ ਨੂੰ ਲੁੱਟਣ ਦੇ ਵਿੱਚ ਤੁਸੀਂ ਤੁਹਾਡੀ ਨਲਾਇਕੀ ਕਰਕੇ ਉਹ ਲੁੱਟਿਆ ਜਾ ਰਿਹਾ।
ਇੱਕ ਇਹ ਵੀ
ਜਿਹੜਾ ਅਸਲੀ ਕੰਮ ਹੈ, ਸਿਰਫ ਟਰੈਵਲ ਏਜੰਟ ਦੀ 15, 20, 30,000 ਰੁਪਏ ਫੀਸ ਦਿਓ, ਉਹਨੂੰ ਪੁੱਛੋ ਕਿਹੜੇ ਖਾਤੇ 'ਚ ਪੈਸੇ ਜਮ੍ਹਾਂ ਕਰਾਉਣੇ ਕਾਲਜ ਦੇ, ਖੁਦ ਆਪਣੇ ਖਾਤੇ 'ਚੋਂ ਪੈਸੇ ਟ੍ਰਾਂਸਫਰ ਕਰੋ, ਤੇ ਜਿਹੜਾ GIC ਖਾਤਾ ਖੁਦ ਪੁੱਛ ਕੇ ਖੁਲਾਓ, ਆਪਣੇ ਖਾਤੇ ਟ੍ਰਾਂਸਫਰ ਕਰਾਓ, ਤੁਹਾਡੇ ਨਾਲ ਠੱਗੀ ਹੋ ਹੀ ਨਹੀਂ ਸਕਦੀ।
ਇੱਕ ਜ਼ਿਲ੍ਹਾ ਪ੍ਰਸ਼ਾਸਨ ਇਹ ਵੀ ਜ਼ਰੂਰ ਕਰੇ ਕਿ ਜਿਹੜਾ ਵੀ ਕੋਈ ਟਰੈਵਲ ਏਜੰਟ ਆ, ਜਿਵੇਂ ਤੁਸੀਂ ਕਿਹਾ ਕਿ ਸਲਾਹਕਾਰ ਨੇ ਇੱਕ ਤਰ੍ਹਾਂ ਦੇ, ਉਹ ਆਪਦੇ ਦਫ਼ਤਰ ਦੇ ਵਿੱਚ ਮੁਲਾਜ਼ਮਾਂ ਦੀ ਸੂਚੀ, ਜਿਹੜਾ ਹੈੱਡ ਆ ਉਹਦੀ ਸੂਚੀ, ਆਧਾਰ ਕਾਰਡ ਵਗੈਰਾ ਲੱਗਿਆ ਹੋਵੇ, ਉਹ ਨੌਜਵਾਨ ਉਹ ਦੇਖਣ ਫਿਰ।
ਜੀ ਜੀ। ਦੇਖੋ ਇਹ ਜੀ, ਇਹ ਮੈਂ ਗੱਲ ਬਹੁਤ ਵਾਰ ਮੈਂ ਸਰਕਾਰ ਨੂੰ ਵੀ ਲਿਖ ਕੇ ਕੀਤੀ ਹੈ, ਪਿਛਲੀ ਕੈਪਟਨ ਸਰਕਾਰ ਵੀ, ਇਸ ਸਰਕਾਰ ਨੂੰ ਵੀ। ਨੰਬਰ 1 ਤਾਂ ਜਦੋਂ ਲਾਇਸੈਂਸ ਦੇਣਾ, ਦਾਦਕੇ ਦੇ ਨਾਨਕੇ ਤੱਕ ਦੀ ਪੜਤਾਲ ਕਰੋ। ਆਧਾਰ ਕਾਰਡ ਤੇ ਐਡਰੈਸ ਮੋਹਾਲੀ ਦਾ ਬਦਲ ਕੇ ਬੈਠ ਗਿਆ ਬੰਦਾ, ਪਿੱਛੋਂ ਪਾਤੜਾਂ ਦਾ, ਤਾਂ ਉਹਦੇ ਦਾਦਕੇ ਨਾਨਕੇ ਦਾ ਪਤਾ ਲੱਗੇ, 10ਵੀਂ ਦੇ ਸਰਟੀਫਿਕੇਟ ਤੋਂ ਪਤਾ ਲੱਗੇ। ਦੂਜਾ, ਜਿਹੜੇ ਪੈਸੇ ਕਲੈਕਸ਼ਨ ਕਰਦੇ ਟਰੈਵਲ ਏਜੰਟ, ਸਰਕਾਰ ਇੱਕ ਆਪਣੇ ਲੋਗੋ ਲਗਾ ਕੇ ਰਸੀਦ ਬੁੱਕ ਜਾਰੀ ਕਰੇ, ਇਹ ਵੀ ਮੈਂ ਸੁਝਾਅ ਦਿੱਤਾ ਸੀ। ਜੇ ਰਸੀਦ ਬੁੱਕ ਤੇ ਪੈਸੇ ਲਏ ਹੋਣਗੇ, ਸਰਕਾਰ ਦੀ ਰਿਸਪੌਂਸਿਬਿਲਟੀ ਬਣ ਜਾਏਗੀ। ਦੂਜਾ, ਟੈਕਨੋਲੋਜੀ ਦੇ ਜ਼ਮਾਨਾ ਹੈ, ਇੰਟਰਨੈਟ ਦਾ ਜ਼ਮਾਨਾ ਹੈ, ਸਰਕਾਰ ਇੱਕ ਸਾਂਝੀ ਵੈਬਸਾਈਟ ਬਣਾਏ, ਸਰਕਾਰੀ ਤੇ ਟਰੈਵਲ ਏਜੰਟਾਂ ਦੀ ਸਾਂਝੀ ਹੋਏ, ਕੰਪਲਸਰੀ ਕੀਤਾ ਜਾਵੇ ਜਿਹੜੇ ਗਾਹਕ ਕੋਲ ਪੈਸੇ ਲਏ 24 ਤੋਂ 48 ਘੰਟੇ ਉਹ ਰਸੀਦ ਜਿਹੜੀ ਹੈ ਇੱਥੇ ਦਿਖਾਣੀ ਜ਼ਰੂਰੀ ਹੈ ਵੈਬਸਾਈਟ ਦੇ ਉੱਤੇ, ਤੇ ਨਾਲ ਕੰਪਲਸਰੀ ਕਰੇ ਕਿ ਇੱਕ ਲਿਮਟਿਡ ਟਾਈਮ ਦੇ ਵਿੱਚ ਇਹਦਾ ਕੰਮ ਬਣਨਾ ਚਾਹੀਦਾ, ਤੂੰ ਉਹਦੀ ਫਾਈਲ ਲਗਾਏਗਾ, ਬਣਿਆ ਕਿ ਨਹੀਂ ਬਣਿਆ ਅਲੱਗ ਗੱਲ ਹੈ, ਤੇ ਕਿਹੜੇ ਕਿਹੜੇ ਡਾਕੂਮੈਂਟ ਨਾਲ ਲਗਾਇਆ ਉਹ ਵੀ ਸਾਈਡ ਤੇ ਰੱਖੇਗਾ। ਜੇ ਨਹੀਂ ਬਣਦਾ ਇੱਕ ਲਿਮਟਿਡ ਟਾਈਮ 'ਚ ਤਾਂ ਇਹਦੇ ਪੈਸੇ ਰਿਫੰਡ ਕਰਾਂਗੇ, ਜੇ ਲੇਟ ਹੁੰਦਾ ਤਾਂ ਜੁਰਮਾਨਾ ਲੱਗੇਗਾ। ਜੇ ਐਦਾਂ ਦਾ ਕੰਮ ਪੰਜਾਬ ਸਰਕਾਰ ਕਰਦੇ, ਠੱਗੀ ਹੋ ਹੀ ਨਹੀਂ ਸਕਦੀ।
ਇੱਕ ਇਹ ਵੀ ਦੱਸੋ ਕਿ ਜਿਹੜੇ ਚੰਗੇ ਟਰੈਵਲ ਏਜੰਟ ਨੇ, ਜਿਹੜੇ ਠੱਗੀ ਨਹੀਂ ਲਾਉਂਦੇ ਜਾਂ ਘੱਟ ਲਾਉਂਦੇ ਆ, ਉਹਨਾਂ ਨੇ ਇਸ ਤਰ੍ਹਾਂ ਆਪਣਾ ਨਾਂ, ਆਧਾਰ ਕਾਰਡ ਵਗੈਰਾ ਸਾਰਾ ਕੁਝ ਲਾਇਆ ਹੋਇਆ ਦਫ਼ਤਰਾਂ 'ਚ ਕਿ ਨਹੀਂ ਦੇਖਿਆ ਤੁਸੀਂ?
ਜੀ ਜੀ ਹਾਂ ਹਾਂ ਬਿਲਕੁਲ।
ਬਹੁਤ ਘੱਟ ਲੱਗਿਆ ਹੋਇਆ। ਪਰ ਮੈਂ ਇੱਕ ਹੋਰ ਵੀ ਨਾਲ ਕੀਤੀ ਸੀ ਕਿ ਜਿਹੜੇ ਮੁਲਾਜ਼ਮ ਹੈ ਟਰੈਵਲ ਏਜੰਟਾਂ ਦੇ, ਉਹਨਾਂ ਦਾ ਜਿਹੜਾ ਆਇਡੈਂਟੀ ਕਾਰਡ ਹੈ ਉਹ ਪੰਜਾਬ ਸਰਕਾਰ ਸਟੈਂਪ ਲਗਾ ਕੇ ਬਣਾਏ। ਮੰਨ ਲਓ ਮੇਰਾ ਨਾਮ ਸਤਨਾਮ ਸਿੰਘ ਹੈ, ਤਾਂ ਮੇਰੇ ਗਲੇ 'ਚ ਪਿਆ ਹੋਵੇ ਆਇਡੈਂਟੀ ਕਾਰਡ, ਦਫ਼ਤਰ ਦੇ ਵਿੱਚ ਲੱਗਿਆ ਹੋਵੇ ਆਇਡੈਂਟੀ ਕਾਰਡ ਵੱਡੀ ਫੋਟੋ ਕਰਕੇ, ਤਾਂ ਕਿ ਜੇ ਕਸਟਮਰ ਮੇਰੇ ਕੋਲ ਆ ਰਿਹਾ ਸਟੱਡੀ ਵੀਜ਼ੇ ਵਾਲਾ, ਉਹਨੂੰ ਪਤਾ ਹੋਵੇ ਮੇਰਾ ਨਾਮ ਸਤਨਾਮ ਸਿੰਘ ਹੈ ਤੇ ਉਹਦੇ ਸਾਹਮਣੇ ਦਫ਼ਤਰ ਵੀ ਫੋਟੋ ਲੱਗੀ ਹੋਈ ਹੈ। ਤੇ ਉਹਦੇ ਨਾਲ ਹੋਏਗਾ ਕੀ, ਜਦੋਂ ਕੋਈ ਟਰੈਵਲ ਨਹੀਂ, ਸ਼ੋਸ਼ਣ ਦਾ ਕਈ
ਪਰ ਉਹ ਜਿਹੜੇ ਮੁਲਾਜ਼ਮ ਦਾ ਸ਼ਿਕਾਰ ਨੇ। ਨਹੀਂ, ਉਹ ਜਿਹੜੇ ਮੁਲਾਜ਼ਮ ਨੇ ਨਗੂਣੇ ਤਨਖਾਹ ਦਿੰਦੇ ਨੇ, ਕਈ ਉਹਨਾਂ ਨਾਲ ਵੀ ਠੱਗੀ ਲਾ ਜਾਂਦੇ ਆ ਟਰੈਵਲ ਏਜੰਟ।
ਨਹੀਂ, ਬਿਲਕੁਲ ਨਹੀਂ, ਹੁਣ ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਲੋਕਾਂ ਤੇ ਮੁਲਾਜ਼ਮਾਂ ਦੇ ਭਲੇ ਵਾਸਤੇ ਕੀ ਹੈ, ਜਦੋਂ ਟਰੈਵਲ ਏਜੰਟ ਦੇ ਮੁਲਾਜ਼ਮ ਆਪਣੀ ਅਸਲੀ ਪਛਾਣ ਦੱਸਣਗੇ ਗਾਹਕ ਨੂੰ, ਤਾਂ ਉਹ ਬੌਸ ਦੇ ਗੁੰਮਰਾਹ ਹੋ ਕੇ ਲਾਲਚ ਵਿੱਚ ਝੂਠੀਆਂ ਵਾਅਦੇ ਨਹੀਂ ਕਰਨਗੇ। ਹੁਣ ਹੁੰਦਾ ਕੀ ਹੈ, ਟਰੈਵਲ ਏਜੰਟ ਠੱਗੀ ਮਾਰ ਕੇ ਭੱਜ ਗਿਆ, ਜਦੋਂ FIR ਦਰਜ ਹੁੰਦੀ ਹੈ, ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਗਾਹਕ ਨੂੰ ਦੱਸਿਆ ਮੇਰਾ ਨਾਮ ਜਤਿੰਦਰ ਸਿੰਘ ਹੈ, FIR 'ਚ ਨਾਮ ਜਤਿੰਦਰ ਸਿੰਘ ਦਾ ਆ ਜਾਂਦਾ। ਹੁਣ ਸਤਨਾਮ ਸਿੰਘ ਸਾਹਮਣੇ ਘੁੰਮਦਾ ਰਿਹਾ, ਮੈਨੂੰ ਅਰੈਸਟ ਨਹੀਂ ਕਰ ਸਕਦੀ ਪੁਲਿਸ। ਇਸ ਗੱਲ ਤੋਂ ਬਚਣ ਵਾਸਤੇ ਉਹਨਾਂ ਦੇ ਆਇਡੈਂਟੀ ਕਾਰਡ ਵੈਰੀਫਾਈ ਪੰਜਾਬ ਸਰਕਾਰ ਕਰੇ, ਤਾਂ ਕਿ ਮੁਲਾਜ਼ਮ ਨੂੰ ਡਰ ਰਹੇਗਾ ਮੈਂ ਝੂਠ ਨਹੀਂ ਬੋਲਣਾ ਗਾਹਕ ਨੂੰ। ਤੇ ਜੇ ਕੱਲ ਨੂੰ FIR ਹੁੰਦੀ ਤਾਂ ਮੁਲਾਜ਼ਮ ਦਾ ਅਸਲੀ ਨਾਮ ਜਿਹੜਾ ਵਿੱਚ ਆਵੇ। ਬਹੁਤ ਸਾਰੀ FIR, 90% FIR ਦੇ ਵਿੱਚ ਮੁਲਾਜ਼ਮਾਂ ਦੇ ਨਾਮ ਗਲਤ ਹੈ, ਜਿਹੜੇ ਮੇਨ ਠੱਗ ਹੈ ਮਾਲਕਾਂ ਦੇ ਨਾਮ ਗਲਤ ਹੈ, ਮਾਲਕਾਂ ਦੇ ਮੁਲਾਜ਼ਮਾਂ ਦੇ ਨਾਮ ਦੀ ਏਜੰਸੀਆਂ ਲਈਆਂ ਹੁੰਦੀਆਂ।
ਮਾਲਕਾਂ ਦੇ ਵੀ ਨਾ ਗਲਤ ਹੈ।
ਜੇ ਮੈਂ ਕ੍ਰਿਸਪੀ ਖਹਿਰਾ ਦੀ ਗੱਲ ਕਰਦਾ, ਉਹ ਰੇਪ ਕੇਸ 'ਚ ਵੀ ਕਿਸੇ ਆਈਜੀ ਤੇ ਇਲਜ਼ਾਮ ਲਾਇਆ ਸੀ, ਉਹਦਾ ਹਸਬੈਂਡ ਦਵਿੰਦਰ ਗਿੱਲ ਜਿਹੜਾ ਨੇਪਾਲੀ ਹੈ, ਦਵਿੰਦਰ ਥਾਪਾ, ਜੇਲ੍ਹ 'ਚ ਬੈਠਾ, ਉਹਦਾ ਕੰਮ ਇਹੀ ਹੈ, ਉਹਨੇ ਆਪਣੀ ਕਿਸੇ ਹਾਂ ਨਹੀਂ, ਕ੍ਰਿਸਪੀ ਖਹਿਰਾ ਮੈਨੂੰ ਕੱਲ ਪਤਾ ਲੱਗਾ ਕਿ ਉਹ ਪੀਓ ਹੈ, ਭੱਜੀ ਹੋਈ ਹੈ ਤੇ ਕੈਨੇਡਾ 'ਚ ਬੈਠੀ ਹੈ ਇਸ ਸਮੇਂ।
ਕ੍ਰਿਸਪੀ ਖਹਿਰਾ ਵੀ ਜੇਲ੍ਹ ਤੱਕ ਭੁਗਤਣ ਵਾਲੀ।
ਹੁਣ ਉਹਦਾ ਕੰਮ ਕੀ ਹੈ, ਉਹਨੇ ਇੱਕ ਹਿਮਾਚਲ ਦੀ ਕੁੜੀ ਨੂੰ ਕਹਿਣਾ ਲਾਇਸੈਂਸ ਲੈ ਲੈ, 300-400 ਬੰਦੇ ਕੋਲੋਂ ਠੱਗੀ ਮਾਰ ਕੇ ਪੈਸੇ ਹੜੱਪ ਜਾਣੇ। ਜਦੋਂ FIR ਦਰਜ ਹੋਣੀ ਤਾਂ ਕ੍ਰਿਸਪੀ ਖਹਿਰਾ ਦੇ FIR ਉਹਨੇ ਕੁੜੀ ਦੇ ਹੋਣੀ, ਕੁੜੀ ਨਾਲ ਸੌਦੇਬਾਜ਼ੀ ਹੁੰਦੀ ਹੈ ਵੀ 400 ਵਿੱਚ ਅੰਦਰ ਰਹਿ ਲੇਂਗੀ, ਤੇਰੀ ਜ਼ਮਾਨਤ ਹੋ ਜਾਏਗੀ, ਮੁੜ ਕੇ ਜ਼ਮਾਨਤ ਜਾਲੀ ਪੇਸ਼ ਕਰ ਦਾਂਗੇ, ਤੂੰ ਭੱਜ ਲਈ, ਉਹਦੇ ਘਰੇ ਕਰੋੜ 2 ਕਰੋੜ ਰੁਪਏ ਪਹੁੰਚ ਜਾਣਾ। ਜੇ 500 ਕਰੋੜ ਦੀ ਠੱਗੀ ਮਾਰੀ, 2 ਕਰੋੜ ਕੁੜੀ ਨੂੰ ਦੇ ਦੇਣਾ। ਉਹ ਤੋਂ ਬਚਣ ਵਾਸਤੇ ਆਹ ਲਾਇਸੈਂਸ ਵਾਲਾ ਸਿਸਟਮ, ਜਿਹੜਾ ਆਇਡੈਂਟੀ ਕਾਰਡ ਵਾਲਾ ਸਿਸਟਮ ਹੈ, ਰਸੀਦਾਂ ਵਾਲਾ ਸਿਸਟਮ ਹੈ, ਠੀਕ ਹੋਏਗਾ।
ਠੀਕ ਹੈ, ਸ਼ੁਕਰੀਆ।
ਧੰਨਵਾਦ ਜੀ।
ਸੋ ਇਹ ਸਨ ਸਤਨਾਮ ਸਿੰਘ ਦਾਊਂ, ਜਿਨ੍ਹਾਂ ਨੇ ਦੱਸਿਆ ਕਿ ਟਰੈਵਲ ਏਜੰਟੀ ਦਾ ਗੋਰਖ ਧੰਦਾ ਕਿਵੇਂ ਚੱਲਦਾ ਹੈ ਤੇ ਸਰਕਾਰ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਗਰੀਬ ਪਰਿਵਾਰਾਂ ਦੇ ਬੱਚਿਆਂ ਦਾ ਜਿਹੜਾ ਭਵਿੱਖ ਨਾ ਖਰਾਬ ਹੋਵੇ। ਮੇਰੇ ਖੁਦ ਇੱਕ ਪਿੰਡ ਦਾ ਨੌਜਵਾਨ ਅੰਮ੍ਰਿਤਸਰ ਇਸ ਕਾਰਨ ਖੁਦਕੁਸ਼ੀ ਕਰ ਗਿਆ ਸੀ ਕਿਉਂਕਿ ਏਜੰਟ ਨੇ ਉਹਨੂੰ ਗਲਤ ਢੰਗ ਨਾਲ ਗਲਤ ਦੇਸ਼ 'ਚ ਭੇਜ ਦਿੱਤਾ ਸੀ। ਸੋ ਬੜੇ ਵੱਡੇ ਮਸਲੇ ਨੇ ਜਿਨ੍ਹਾਂ ਵੱਲ ਸਰਕਾਰ ਤੁਰੰਤ ਧਿਆਨ ਦੇਵੇ, ਨਹੀਂ ਤਾਂ ਫਿਰ ਠੱਗੀ ਠੋਰੀ ਦਾ ਸਿਲਸਿਲਾ ਜਾਰੀ ਰਹੇਗਾ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।